ਸਭਾ ਚੋਣ ਜਿਹੜਾ ਉਹ ਲੜਨ ਜਾ ਰਿਹਾ ਹੈਗਾ।
ਜਿਹੜਾ ਸਾਡੇ ਕਾਰੋਬਾਰ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੋ ਗਿਆ। ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਪਰ ਪੂਰਾ ਕਿਸੇ ਨੇ ਨਹੀਂ ਵੀ ਵਾਅਦਾ ਕੀਤਾ। bhagwant mann ਸਾਹਿਬ, ਕੇਜਰੀਵਾਲ ਸਾਹਿਬ ਨੇ ਆ ਕੇ ਸਾਡੇ ਨਾਲ ਵਾਅਦੇ ਕੀਤੇ ਔਰ ਮੰਗ ਸਾਡੀ ਕੀ ਹੈ ਵੀ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਸਾਡਾ Truck ਚੱਲਣਾ ਚਾਹੀਦਾ। ਇਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਸਾਡੇ ਮਸਲੇ ਕਿਸੇ ਨੇ ਹੱਲ ਕੀਤੇ ਨਹੀਂ। ਸਾਡੇ ਕੋਲੇ ਤੇਰਾਂ ਸੌ Truck ਹੁੰਦਾ ਸੀ ਪਟਿਆਲਾ Truck ਯੂਨੀਅਨ 'ਚ, ਅੱਜ ਪੰਜ ਸੌ ਚਾਲੀ Truck.
ਬਹੁਤ ਤਰ੍ਹਾਂ ਦੀਆਂ ਹੋਰ ਸਮੱਸਿਆਵਾਂ ਜਿਹੜੀਆਂ ਨੇ ਉਹ ਦੁਨੀਆਦਾਰੀ ਦੇ ਵਿੱਚ ਹੁੰਦੀਆਂ। ਤੁਹਾਨੂੰ ਕੀ ਲੱਗਦਾ, ਇਕੱਲੀਆਂ ਟਰੱਕਾਂ ਦੇ ਮਸਲਿਆਂ ਨੂੰ ਲੈ ਕੇ ਤੁਸੀਂ ਜਿੱਤ ਸਕਦੇ ਹੋ? ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਜਿਸ ਤਰ੍ਹਾਂ ਹੀ ਲੋਕ ਸਭਾ ਚੋਣਾਂ ਨੂੰ ਥੋੜਾ ਸਮਾਂ ਰਹਿ ਗਿਆ ਤਾਂ ਵੱਖ-ਵੱਖ ਕੈਂਡੀਡੇਟ ਜਿਹੜੇ ਨੇ ਉਹ ਪੱਬਾਂ ਭਾਰ ਨੇ। ਤਾਂ ਦੂਸਰੇ ਪਾਸੇ ਆਜ਼ਾਦ ਉਮੀਦਵਾਰਾਂ ਦੀ ਵੀ ਗੱਲ ਕਰੀਏ ਤਾਂ ਉਹ ਵੀ ਕਿਸੇ ਤੋਂ ਘੱਟ ਨਹੀਂ। ਗੱਲ ਕਰਾਂਗੇ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਇੱਕ Truck ਵਾਲਾ ਬਾਈ ਜਿਹੜਾ ਹੈਗਾ ਉਹ ਵੀ ਹੁਣ ਲੋਕ ਸਭਾ ਚੋਣ ਜਿਹੜਾ ਉਹ ਲੜਨ ਜਾ ਰਿਹਾ ਹੈਗਾ। ਗੱਲ ਕਰਾਂਗੇ ਨਿੱਕੂ ਬਰਾੜ ਦੀ, ਸਾਡੇ ਨਾਲ ਨੇ ਬਾਈ ਜੀ, ਗੱਲਬਾਤ ਕਰਦੇ ਆ। ਬਾਈ ਜੀ, ਸਵਾਗਤ ਆ ਪਹਿਲਾਂ ਤਾਂ ਹਮਦਰਦ ਟੀਵੀ।
ਸਤਿ ਸ਼੍ਰੀ ਅਕਾਲ ਜੀ।
ਨਿੱਕੂ ਬਾਈ, ਕਿਸ ਤਰ੍ਹਾਂ ਦਾ ਮਨ ਦੇ ਵਿੱਚ ਆਇਆ ਕਿ ਜਿਹੜਾ ਲੋਕ ਸਭਾ ਟਿਕਟ ਜਿਹੜੀ ਹੈ ਆਪਾਂ ਲੜਨੀ ਹੈਗੀ ਹੈ, ਚੋਣ ਲੜਨੀ ਹੈਗੀ ਹੈ, ਕਿਵੇਂ ਦਿਮਾਗ ਦੇ ਵਿੱਚ ਆਇਆ? ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ।
ਜਿਹੜਾ ਸਾਡੇ ਕਾਰੋਬਾਰ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੋ ਗਿਆ। ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਪਰ ਪੂਰਾ ਕਿਸੇ ਨੇ ਨਹੀਂ ਵੀ ਵਾਅਦਾ ਕੀਤਾ। ਪਿਛਲੀਆਂ ਪਾਰਟੀਆਂ ਨੂੰ ਬਦਲ ਕੇ ਅਸੀਂ ਆਪ ਦੀ ਸਰਕਾਰ ਲੈ ਕੇ ਆਂਦੀ ਸੀ ਕਿ ਮੋਹਾਲੀ ਛੱਤ ਬਨੂੜ ਚੌਂਕ ਦੇ ਵਿੱਚ ਸਾਡਾ ਸੈਂਤੀ ਦਿਨ ਧਰਨਾ ਚੱਲਿਆ। ਸਿਰਫ ਇੱਕੋ ਪਾਰਟੀ ਸੀ ਜਿਨ੍ਹਾਂ ਨੂੰ ਅਸੀਂ ਇਨਵਾਈਟ ਕੀਤਾ ਸੀ ਰੰਧਾਵਾ ਸਾਹਿਬ ਦੇ ਕਹਿਣ ਤੇ, ਐਮ ਐਲ ਏ ਰੰਧਾਵਾ ਨੇ ਜਿਹੜੇ ਡੇਰਾ ਬੱਸੀ ਹੋਣ, ਉਹਨਾਂ ਨੇ ਕਿਹਾ ਵੀ ਪਾਰਟ ਸਰਕਾਰ ਬਣਵਾਓ, ਇਹ ਵਾਅਦੇ ਪੂਰੇ ਕਰੂਗੀ। bhagwant mann ਸਾਹਿਬ, ਕੇਜਰੀਵਾਲ ਸਾਹਿਬ ਨੇ ਆ ਕੇ ਸਾਡੇ ਨਾਲ ਵਾਅਦੇ ਕੀਤੇ ਔਰ ਮੰਗ ਸਾਡੀ ਕੀ ਹੈ ਵੀ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਸਾਡਾ Truck ਚੱਲਣਾ ਚਾਹੀਦਾ। ਜਿਹੜੀਆਂ ਸਾਡੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਨੇ ਉਹ ਬੰਦ ਕੀਤੀਆਂ ਜਾਣ, ਸਾਨੂੰ ਕਿਲੋਮੀਟਰ ਪਾਲਿਸੀ ਦਿੱਤੀ ਜਾਵੇ, ਓਵਰਲੋਡ ਬੰਦ ਕੀਤਾ ਜਾਵੇ। ਇਸ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਨੇ। ਨਜਾਇਜ਼ ਮੰਗ ਕੋਈ ਨਹੀਂ ਕਿਤੇ, ਅਸੀਂ ਵੱਧ ਭਾੜਾ ਨਹੀਂ ਮੰਗਦੇ। ਸਰਕਾਰ ਜੋ ਭਾੜਾ ਤੈਅ ਕਰੇ ਅਸੀਂ ਉਹ ਭਾੜਾ ਲੈਣ ਨੂੰ ਤਿਆਰ ਹਾਂ। ਇਹ ਇਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ, ਸਾਡੇ ਮਸਲੇ ਕਿਸੇ ਨੇ ਹੱਲ ਕੀਤੇ ਨਹੀਂ। ਸਾਡੇ ਕੋਲੇ ਤੇਰਾਂ ਸੌ Truck ਹੁੰਦਾ ਸੀ ਪਟਿਆਲਾ Truck ਯੂਨੀਅਨ 'ਚ, ਅੱਜ ਪੰਜ ਸੌ ਚਾਲੀ Truck ਨੇ। ਇਹ ਬਿਲਕੁਲ ਖਤਮ ਕਿਨਾਰੇ ਹੈ। ਇਹ ਖਤਮ ਨਾ ਹੋਵੇ, ਇਹਨੂੰ ਬਚਾਉਣ ਦਾ ਸਾਡੇ ਡਰਾਈਵਰ ਭਰਾਵਾਂ ਨੂੰ, ਮਾਲਕਾਂ ਨੂੰ, Truck ਆਪਰੇਟਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਸਾਡੀਆਂ ਵਰਕਸ਼ਾਪਾਂ ਨੂੰ, ਸਾਡੇ ਮਕੈਨਿਕਾਂ ਨੂੰ, ਸਾਡੀਆਂ ਲੇਬਰਾਂ ਨੂੰ ਬਚਾਉਣ ਦਾ ਇਹ ਉਪਰਾਲਾ ਜਿਹੜਾ ਹੈਗਾ ਇਹ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ। ਦੋ ਮਹੀਨੇ ਪਹਿਲਾਂ ਮਨ 'ਚ ਵਿਚਾਰ ਆਇਆ, ਬਹੁਤ ਸਾਰੇ ਫੰਡ ਦੀ ਜ਼ਰੂਰਤ। ਮੈਂ ਆਪਦਾ Truck ਸੋਲਾਂ ਲੱਖ ਅੱਸੀ ਹਜ਼ਾਰ ਰੁਪਏ ਦਾ ਵੇਚ ਚੁੱਕੇ ਹਾਂ ਤੇ ਉਹ Truck ਵੇਚ ਕੇ ਮੈਂ ਇਲੈਕਸ਼ਨ ਦਾ ਜਿਹੜਾ ਖਰਚਾ ਹੈਗਾ ਉਹ ਚਲਾਉਣਾ ਤੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ।
ਨਿੱਕੂ ਬਾਈ, ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਟਰੱਕ ਵਾਲਿਆਂ ਬਾਈ ਦੀਆਂ ਸਮੱਸਿਆਵਾਂ ਜਿਹੜੀਆਂ ਲੈ ਕੇ, ਪਰ ਬਹੁਤ ਤਰ੍ਹਾਂ ਦੀਆਂ ਹੋਰ ਸਮੱਸਿਆਵਾਂ ਜਿਹੜੀਆਂ ਨੇ ਉਹ ਦੁਨੀਆਦਾਰੀ ਦੇ ਵਿੱਚ ਹੁੰਦੀਆਂ। ਤੁਹਾਨੂੰ ਕੀ ਲੱਗਦਾ, ਇਕੱਲੀਆਂ ਟਰੱਕਾਂ ਦੇ ਮਸਲਿਆਂ ਨੂੰ ਲੈ ਕੇ ਤੁਸੀਂ ਜਿੱਤ ਸਕਦੇ ਹੋ?
ਜਿਹੜਾ ਸਾਡਾ ਸਟਾਰਟਿੰਗ ਮੋਟਿਵ ਹੈ, ਸਾਡਾ ਜਿਹੜਾ ਡੁੱਬਦਾ ਹੋਇਆ ਕਾਰੋਬਾਰ ਹੈ, ਇਹਨੇ ਸਾਨੂੰ ਪ੍ਰੇਰਣਾ ਦਿੱਤੀ ਹੈ ਵੀ ਅਸੀਂ ਆਵਾਜ਼ ਬੁਲੰਦ ਕਰੀਏ। ਉਸ ਦੇ ਨਾਲ ਇਕੱਲਾ ਇਹ ਨਹੀਂ ਵੀ ਅਸੀਂ ਟਰੱਕਾਂ ਵਾਲਿਆਂ ਦੀਆਂ ਮੁਸ਼ਕਲਾਂ ਅੱਗੇ ਲੈ ਕੇ ਜਾਣੀਆਂ ਨੇ, ਇਲਾਜ ਦੀ ਸਾਡੇ ਹਰੇਕ ਨਾਗਰਿਕ ਨੂੰ ਲੋੜ ਪੈਂਦੀ ਹੈ, ਠੀਕ ਹੈ। ਬਿਜਲੀ ਫ੍ਰੀ ਕਿਸੇ ਨੇ ਮੰਗੀ ਨਹੀਂ ਸੀ, ਸਰਕਾਰ ਨੇ ਸਟੰਟ ਖੇਡਿਆ ਖੇਡਿਆ। ਔਰ ਅੱਜ ਕੱਲ੍ਹ ਦੀਆਂ ਸਰਕਾਰਾਂ ਕੀ ਕਰਦੀਆਂ? ਗਰੰਟੀ ਦੇ ਨਾਮ ਦੇ ਉੱਤੇ ਵੋਟਰਾਂ ਨੂੰ ਲੁੱਟਦੀਆਂ ਨੇ, ਉਹਨਾਂ ਦੀ ਵੋਟ ਨੂੰ ਲੁੱਟਦੀਆਂ ਨੇ। ਮੁੜ ਕੇ ਗਰੰਟੀ ਹਰੇਕ ਸਰਕਾਰ ਦੀ ਫੇਲ ਹੈ, ਜੇ ਕਿਸੇ ਦੀ ਪਾਸ ਹੋਈ ਹੈ ਤਾਂ ਮੈਨੂੰ ਦੱਸ ਦਿਓ। ਜਨਤਕ ਮੁੱਦੇ ਆਮ ਜਨਤਾ ਦੇ ਜਿਹੜੇ ਹੈਗੇ ਨੇ, ਸਭ ਤੋਂ ਪਿਛਲੀ ਆਪ ਸਰਕਾਰ ਹੈ, ਇਹ ਵੀ ਦੋ ਮੁੱਦੇ ਲੈ ਕੇ ਚੱਲੀ, ਐਜੂਕੇਸ਼ਨ ਫ੍ਰੀ, ਹੌਸਪੀਟਲਾਈਜੇਸ਼ਨ ਫ੍ਰੀ ਜਾਂ ਫ੍ਰੀ ਵਰਗੀ, ਉਹਨਾਂ ਦਾ ਮਿਆਰ ਉੱਚਾ ਚੱਕਣਾ। ਬਟ ਅੱਜ ਪੂਰਨ ਤੌਰ ਤੇ ਪੰਜਾਬ ਦੇ ਵਿੱਚ ਇਹ ਸਰਕਾਰ ਇਹ ਸਹੂਲਤਾਂ ਦੇਣ ਤੋਂ ਫੇਲ ਹੋ ਚੁੱਕੀ ਹੈ। ਸਾਡੇ ਕੋਲੇ ਕੇਜਰੀਵਾਲ ਸਾਹਿਬ ਦੀਆਂ, bhagwant mann ਸਾਹਿਬ ਦੀਆਂ ਵੀਡੀਓਜ਼ ਅੱਜ ਵੀ ਪਈਆਂ ਨੇ, ਜਿੱਥੇ ਉਹ ਕਹਿੰਦੇ ਸੀਗੇ ਵੀ ਤੁਹਾਡੇ ਇਹ ਕੰਮ ਅਸੀਂ ਕਰਕੇ ਦੇਵਾਂਗੇ, ਬਟ ਸਾਡੇ ਨਾਲ ਵੀ ਕੀਤਾ ਕੋਈ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਆਮ ਲੋਕਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ। ਕਿਵੇਂ ਟੀਚਰਾਂ ਦੇ ਅੱਤਿਆਚਾਰ ਹੋਏ, ਕਿਵੇਂ ਨਰਸਾਂ ਦੇ ਉੱਤੇ ਅੱਤਿਆਚਾਰ ਹੋਏ, ਆਪਾਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਜਿਹੜੇ ਇਹਨਾਂ ਦੇ ਅੱਤਿਆਚਾਰ ਸੀਗੇ ਉਹ ਆਪਾਂ ਦੇਖੇ ਨੇ। ਪਿਛਲੀਆਂ ਪਾਰਟੀਆਂ ਤੋਂ ਇਹਨਾਂ ਦੇ ਨਾਲ ਕੁਝ ਐਮ ਐਲ ਏਜ਼ ਵਗੈਰਾ ਆਏ ਹੋਏ ਨੇ, ਉਹ ਸਾਰੀ ਜਿਹੜੀ ਗੰਦੀ ਰਾਜਨੀਤੀ ਹੈ ਉਹਨਾਂ ਨੂੰ ਆਉਂਦੀ ਸੀਗੀ ਔਰ ਇਸ ਸਰਕਾਰ ਨੇ ਉਹਨਾਂ ਨੂੰ ਆਪਣੇ ਨਾਲ ਲਾਇਆ ਤੇ ਜਿਹੜਾ ਠੱਗੀ ਠੋਰੀ ਦਾ ਜਾਲ ਜਿਹੜਾ ਹੈਗਾ, ਪੰਜਾਬ ਨੂੰ ਲੁੱਟਣ ਦਾ ਜਿਹੜਾ ਜਾਲ ਹੈਗਾ, ਉਹ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਵਿਛਾ ਚੁੱਕੇ ਨੇ। ਆਮ ਲੋਕ ਜਿਹੜੇ ਨੇ, ਜਿਹੜੇ ਕਿਰਤੀ ਕੰਮ ਨੇ, ਜਿਹੜੇ ਹੱਥ ਦਾ ਕੰਮ ਕਰਦੇ ਨੇ, ਮੈਂ ਵੀ ਇੱਕ ਹੱਥ ਦਾ ਕੰਮ ਕਰਨ ਵਾਲਾ, ਬਾਡੀ ਮੇਕਰ ਹੈ, ਵਰਕਸ਼ਾਪਸ ਨੇ, ਉਹ ਸਾਰੇ ਕਿਸਾਨ ਹੈ, ਸਾਰੇ ਹੱਥ ਦਾ ਕੰਮ ਕਰਨ ਵਾਲੇ ਨੇ। ਬਟ ਇਹਨਾਂ ਦੀਆਂ ਮਾੜੀਆਂ ਪਾਲਿਸੀਆਂ ਸਾਨੂੰ ਭੀਖ ਮੰਗਣ ਵਾਲੇ ਕਿਨਾਰੇ ਲੈ ਕੇ ਜਾ ਰਹੀਆਂ ਨੇ। ਪਰ ਗੁਰੂਆਂ ਪੀਰਾਂ ਦੀ, ਦੇਵੀ ਦੇਵਤਿਆਂ ਦੀ, ਪੀਰਾਂ ਫਕੀਰਾਂ ਦੀ ਧਰਤੀ ਹੈ ਇਹ, ਇਹਨਾਂ ਦੀ ਗੰਦੀ ਸੋਚ ਕਦੇ ਵੀ ਸਿਰੇ ਨਹੀਂ ਚੜ੍ਹ ਪਾਊਗੀ। ਹਾਂ, ਕੁਝ ਸਮੇਂ ਵਾਸਤੇ ਇਹ ਹੁੰਦਾ, ਅਸੀਂ ਸਾਡੀ ਜਨਤਾ ਜਿਹੜੀ ਹੈ ਉਹ ਰਸਤੇ ਤੋਂ ਭਟਕ ਜਾਂਦੀ ਹੈ, ਕਿਉਂਕਿ ਲਾਰੇ ਤੇ ਗਰੰਟੀਆਂ ਹੀ ਇਹਨਾਂ ਦੀਆਂ ਇੰਨੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਸਾਡੇ ਦਿਮਾਗ ਨੂੰ ਜਾਂ ਸਾਨੂੰ ਵਰਗਲਾ ਦਿੰਦੀਆਂ ਨੇ ਤੇ ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਹਾਂ। ਸੋ ਇਸ ਵਾਰ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗੇ, ਰਾਜਨੀਤਿਕ ਪਾਰਟੀਆਂ ਤੋਂ ਐਤਕੀ ਆਪਾਂ ਖਹਿੜਾ ਛਡਾਈਏ। ਆਜ਼ਾਦ ਉਮੀਦਵਾਰ ਮੈਂ ਸੁਖਵਿੰਦਰ ਸਿੰਘ ਬਰਾੜ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਨਾਲ ਹੀ ਐਨ ਆਰ ਆਈ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਇਸ ਵਾਰ ਰਾਜਨੀਤਿਕ ਪਾਰਟੀਆਂ ਦਾ ਖਹਿੜਾ ਛੱਡ ਕੇ ਆਜ਼ਾਦ ਉਮੀਦਵਾਰ ਦਾਸ ਨੂੰ ਤੁਸੀਂ ਵੋਟ ਪਾਓ। ਤੇ ਬਹੁਤੇ ਵੱਡੇ ਝੂਠੇ ਵਾਅਦੇ ਮੈਂ ਨਹੀਂ ਕਰਨਾ ਚਾਹੁੰਦਾ, ਇੱਕੋ ਗੱਲ ਕਹੂੰਗਾ, ਅਸੀਂ ਜਨਤਾ ਦਾ ਇੱਕ ਵੀ ਪੈਸਾ ਨਹੀਂ ਖਾਣਾ।
ਗੁਰੂ ਨਾਨਕ ਜੀ ਮਹਾਰਾਜ ਦਾ ਉਪਦੇਸ਼ ਜਿਹੜਾ ਹੈਗਾ, ਹੱਕ ਹਲਾਲ ਦੀ ਰੋਟੀ ਅਸੀਂ ਕਮਾ ਕੇ ਪਹਿਲਾਂ ਵੀ ਖਾ ਰਹੇ ਹਾਂ ਔਰ ਅੱਗੇ ਵੀ ਖਾਵਾਂਗੇ। ਤੁਹਾਡੇ ਹੱਕਾਂ ਦੀ ਰਾਖੀ, ਤੁਹਾਡੀ ਆਵਾਜ਼ ਬੁਲੰਦ ਕਰਨ ਵਾਸਤੇ ਅਸੀਂ ਪਾਰਲੀਮੈਂਟ 'ਚ ਪਹੁੰਚਣਾ ਚਾਹੁੰਦੇ ਹਾਂ ਔਰ ਤੁਹਾਡੇ ਸਹਿਯੋਗ ਤੋਂ ਬਿਨਾਂ ਉੱਥੇ ਪਹੁੰਚਣਾ ਅਧੂਰਾ। ਸੋ ਇਸ ਵਾਰ ਸਾਰੇ ਭਰਾਵਾਂ ਨੂੰ ਬੇਨਤੀ, ਨਵੇਂ ਵੋਟਰ ਜਿੰਨੇ ਹੈਗੇ ਨੇ ਉਹਨਾਂ ਨੂੰ ਬੇਨਤੀ, ਨੋਟਾ ਦਾ ਬਟਨ ਦੱਬਣ ਵਾਲੇ ਉਹ ਵੋਟਰ ਜਿਨ੍ਹਾਂ ਦਾ ਵਿਸ਼ਵਾਸ ਉੱਠ ਚੁੱਕਿਆ ਸੀ ਇਸ ਸਿਸਟਮ ਤੋਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਵਾਰ ਤੁਸੀਂ ਸਾਡੇ ਤੇ ਵਿਸ਼ਵਾਸ ਬਣਾਓ ਤੇ ਨੋਟਾ ਦਾ ਬਟਨ ਨਹੀਂ ਦੱਬਣਾ, ਤੁਸੀਂ ਸਾਡੇ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਇੱਕ ਵਾਰ ਫੇਰ ਸਾਨੂੰ ਸਹਾਰਾ ਲਾਓ। ਕਿਸੇ ਵੀ ਚੀਜ਼ ਦਾ ਬੀਜ ਨਾਸ਼ ਨਹੀਂ ਹੁੰਦਾ, ਨਾ ਸੱਚ ਦੁਨੀਆ ਤੋਂ ਮਰਿਆ ਤੇ ਨਾ ਸੱਚ ਨੇ ਮਰਨਾ। ਜੇ ਭਾਈ amritpal singh ਪਹਿਲਾਂ ਆਏ, ਦੀਪ ਸਿੱਧੂ ਆਇਆ, ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਸਮਾਜ ਨੂੰ ਸੇਧ ਦੇਣ ਵਾਲੇ ਪਾਸੇ ਨੂੰ ਗਏ। ਕਈ ਸਿੰਗਰ ਨੇ, ਰਣਜੀਤ ਬਾਵਾ, ਅੰਮ੍ਰਿਤ ਮਾਨ, ਗੁਰਦਾਸ ਮਾਨ, ਕਿੰਨੇ ਸਿੰਗਰ ਨੇ, ਕੰਵਰ ਗਰੇਵਾਲ, ਕਿੰਨੇ ਸਿੰਗਰ ਨੇ ਜਿਹੜੇ ਸਾਡੇ ਸਮਾਜ ਨੂੰ ਸੇਧ ਦਿੰਦੇ ਨੇ। ਕਿਸੇ ਚੀਜ਼ ਦਾ ਬੀਜ ਨਾਸ਼ ਨਹੀਂ ਹੈਗਾ। ਇੱਕ ਵਾਰ ਫੇਰ ਭਰਾਵੋ ਆਪਾਂ ਹੰਬਲਾ ਮਾਰੀਏ ਔਰ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਸਾਨੂੰ ਝੂਠੀਆਂ ਗਰੰਟੀਆਂ ਦੇ ਦੇ ਕੇ ਸਾਡੀ ਵੋਟ ਖਿੱਚ ਕੇ ਲੈ ਜਾਂਦੀਆਂ, ਐਤਕੀ ਆਪਾਂ ਇਹਨਾਂ ਤੋਂ ਆਪਣਾ ਖਹਿੜਾ ਛਡਾਈਏ ਤੇ ਆਪਦੀ ਸੱਚੀ ਸੋਚੀ ਆਪਣੀ ਮੱਤ ਦਾ ਦਾਨ ਆਜ਼ਾਦ ਉਮੀਦਵਾਰ ਦਾਸ ਦੇ ਹੱਕ ਵਿੱਚ ਦਾਸ ਸੁਖਵਿੰਦਰ ਸਿੰਘ ਨਿੱਕੂ ਬਰਾੜ ਆਪਦੀ ਕਿਰਤ ਦੇ ਵਿੱਚੋਂ ਆਪਣਾ ਇੱਕ Truck ਵੇਚ ਕੇ ਤੁਹਾਡੇ ਸਾਰੇ ਭਰਾਵਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਉਪਰਾਲਾ ਕੀਤਾ। ਮੈਂ ਆਸ ਕਰਦਾ ਵੀ ਤੁਸੀਂ ਇਸ ਆਵਾਜ਼ ਨੂੰ ਸਮਝੋਗੇ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਿਓ, ਜਿਸ ਤਰ੍ਹਾਂ ਗੁਰੂ ਮਹਾਰਾਜ ਤੁਹਾਨੂੰ ਉਪਦੇਸ਼ ਦੇਣ ਉਸ ਪ੍ਰਕਾਰ ਨਾਲ ਤੁਸੀਂ ਉਸ ਹੱਕ ਦੇ ਵਿੱਚ ਖੜਨਾ।
ਬਈ ਏਜੰਡੇ ਕੀ ਰਹਿਣਗੇ? ਕਿਉਂਕਿ ਆਮ ਮੌਜੂਦਾ ਸਰਕਾਰ ਹੈਗੀ ਆ, ਉਹ ਤਾਂ ਕਹਿੰਦਾ ਬਹੁਤ ਤਰ੍ਹਾਂ ਦੇ ਕੰਮ ਕਰਾਇਆ, ਚਾਹੇ ਉਹ ਬਿਜਲੀ ਫ੍ਰੀ ਦੀ ਗੱਲ ਹੋਵੇ, ਚਾਹੇ ਮੈਡੀਕਲ ਸਹੂਲਤਾਂ ਦੀ ਗੱਲ ਹੋਵੇ, ਐਜੂਕੇਸ਼ਨ ਦੀ ਗੱਲ ਹੋਵੇ, ਨੌਕਰੀਆਂ ਦੀ ਗੱਲ ਹੋਵੇ। ਤੁਸੀਂ ਕਹਿ ਰਹੇ ਹੋ ਜਿਸ ਤਰੀਕੇ ਦੇ ਨਾਲ।
ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਹੈ ਜੀ ਵੀ ਜਿਹੜੇ ਸਾਡੇ ਇਲਾਜ ਬਹੁਤ ਸਾਰਾਂ ਦੀਆਂ ਤੁਹਾਨੂੰ ਪਤਾ ਵੀ ਦਵਾਈਆਂ ਦੀਆਂ ਅਲੱਗ-ਅਲੱਗ ਕਿਸਮਾਂ, ਕੋਈ ਜੈਨਰਿਕ ਦਵਾਈ ਹੈ, ਕੋਈ ਹੋਰ, ਉਹਨਾਂ ਦੇ ਵਿੱਚ ਬਹੁਤ ਮਹਿੰਗੀਆਂ ਦਵਾਈਆਂ ਡਾਕਟਰ ਲਿਖਦੇ ਆ, ਜਦ ਕਿ ਸਸਤੀ ਦਵਾਈ ਉਹ ਕੰਮ ਕਰਦੀ ਹੈ। ਠੀਕ ਹੈ, ਉਹ ਹਰੇਕ ਨਾਗਰਿਕ ਦੀ, ਹਰੇਕ ਪੀੜਤ ਦੀ ਪਹੁੰਚ ਦੇ ਵਿੱਚ ਉਹਨੂੰ ਲੈ ਕੇ ਆਉਣਾ। ਜਨ ਔਸ਼ਧੀ ਕੇਂਦਰ ਨੇ ਜਿਹੜੇ, ਉਹਨਾਂ ਦੇ ਵਿੱਚ ਦਵਾਈਆਂ ਦੀ ਉਪਲਬਧਤਾ ਨੂੰ ਬਣਾਉਣਾ, ਵਧਾਉਣਾ ਤੇ ਯਕੀਨੀ ਬਣਾਉਣਾ, ਇਸ ਪਾਸੇ ਅਸੀਂ ਕਦਮ ਚੁੱਕਾਂਗੇ। ਅੱਜ ਤੱਕ ਇਹਨਾਂ ਸਰਕਾਰਾਂ ਨੇ, ਆਪ ਸਰਕਾਰ ਨੇ ਵੀ ਬਹੁਤ ਵੱਡੇ ਵਾਅਦੇ ਕੀਤੇ। ਜੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜੇ ਤਾਂ ਆਪ ਸਰਕਾਰ ਦੇ ਸਿਹਤ ਮੰਤਰੀ ਨੇ ਸਿਹਤ ਸਹੂਲਤਾਂ ਸਹੀ ਕਰਤੀਆਂ, ਫੇਰ ਤਾਂ ਆਪਾਂ ਉਹਨਾਂ ਨੂੰ ਅਗਲੀ ਵੋਟ ਦਈਏ। ਜੇ ਹਲੇ ਤੱਕ ਉਹਨਾਂ ਤੋਂ ਇਹ ਜ਼ਿੰਮੇਵਾਰੀ ਪੂਰੀ ਨਹੀਂ ਹੋਈ, ਤਾਂ ਮੈਂ ਕਹਿੰਦਾ ਵੀ ਆਪਾਂ ਨੂੰ ਉਹਨਾਂ ਨੂੰ ਇਹ ਜਿਹੜੀ ਐਮਪੀ ਸੀਟ ਤੇ ਵੋਟ ਦੇਣ ਦਾ ਕੋਈ ਨਿਰਣਾ ਨਹੀਂ ਲੈਣਾ ਚਾਹੀਦਾ। ਇੱਕ ਵਾਰ ਉਹ ਆਪਦਾ ਕੰਮ, ਪਿਛਲੀ ਜ਼ਿੰਮੇਵਾਰੀ ਪੂਰੀ ਸੰਭਾਲਣ। ਜੇ ਉਹ ਪੰਜ ਸਾਲਾਂ 'ਚ ਉਹਨਾਂ ਦੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਉਹਨਾਂ ਨੇ ਨਿਭਾਤੀ, ਫਿਰ ਨੈਕਸਟ ਟਾਈਮ ਜ਼ਰੂਰ ਉਹਨਾਂ ਨੂੰ ਵੋਟ ਦਿਓ।
ਨਿੱਕੂ ਬਾਈ, ਸਮਾਂ ਬਹੁਤ ਥੋੜਾ ਰਹਿ ਗਿਆ, ਕੁਝ ਦਿਨ ਹੀ ਰਹਿ ਗਏ, ਕਿਸ ਤਰੀਕੇ ਦੇ ਨਾਲ ਪ੍ਰਚਾਰ ਹੋ ਪਾਊਗਾ?
ਸਾਡੇ ਇੰਡੀਪੈਂਡੈਂਟ ਜਿੰਨੇ ਵੀ ਉਮੀਦਵਾਰ ਹੈਗੇ ਹੈ, ਇਹਨਾਂ ਵਾਸਤੇ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਦਾ ਸਿਸਟਮ ਇਸ ਤਰ੍ਹਾਂ ਦਾ ਬਣਿਆ ਹੋਇਆ, ਸਤਾਰਾਂ ਤਰੀਕ ਨੂੰ ਉਹਨਾਂ ਨੇ ਸਾਈਨ ਦੇਣਾ ਹੈ, ਦੋ ਦਿਨਾਂ 'ਚ ਪ੍ਰਿੰਟਿੰਗ ਹੋਣੀ ਹੈ, ਪਿੱਛੇ ਸਾਡੇ ਕੋਲੇ ਦਸ ਦਿਨ ਰਹਿ ਗਏ। ਸਭ ਤੋਂ ਵੱਡਾ ਸਾਧਨ ਜਿਹੜਾ ਹੈਗਾ ਪ੍ਰਚਾਰ ਦਾ, ਅਸੀਂ ਤਾਂ ਰੋਡ ਦੇ ਉੱਤੇ ਚੱਲ ਕੇ ਕਰਨਾ ਕਰਨਾ ਹੈ। ਅਸੀਂ, ਸਾਡੇ ਸਾਥੀਆਂ ਨੇ, ਸਾਡੇ ਬੱਸ ਡਰਾਈਵਰਾਂ ਨੇ, ਟਰੱਕ ਡਰਾਈਵਰਾਂ ਨੇ, ਕੈਂਟਰ ਡਰਾਈਵਰਾਂ ਨੇ, ਜੀਪ ਡਰਾਈਵਰਾਂ ਨੇ, ਛੋਟੇ ਹਾਥੀ ਡਰਾਈਵਰਾਂ ਨੇ, ਕੰਬਾਈਨ ਦੇ ਮਾਲਕਾਂ ਨੇ, ਟਰੈਕਟਰਾਂ ਦੇ ਮਾਲਕਾਂ ਨੇ, ਜਿੰਨੇ ਵੀ ਵਹੀਕਲ ਚਲਾਉਂਦੇ ਆ ਡਰਾਈਵਰ, ਐਂਬੂਲੈਂਸ ਚਲਾਉਂਦੇ ਆ, ਇਹਨਾਂ ਨੇ ਤਾਂ ਪ੍ਰਚਾਰ ਕਰਨਾ ਹੀ ਕਰਨਾ ਹੈ, ਆਟੋ ਵੀਲਰਾਂ ਨੇ ਤਾਂ ਪ੍ਰਚਾਰ ਕਰਨਾ ਹੀ ਕਰਨਾ। ਨਾਲ ਮੀਡੀਆ ਆਪਦੀ ਜ਼ਿੰਮੇਵਾਰੀ ਸਮਝੇ ਵੀ ਇੱਕ ਸੱਚੀ ਸੁੱਚੀ ਆਵਾਜ਼ ਜਿਹੜੀ ਹੈ ਉਹ ਬੁਲੰਦ ਮੀਡੀਆ ਦੇ ਜ਼ਰੀਏ ਹੋ ਸਕਦੀ ਹੈ, ਤੇ ਉਹ ਇਸ ਆਵਾਜ਼ ਨੂੰ ਬੁਲੰਦ ਕਰਨ ਤੇ ਹਰੇਕ ਨਾਗਰਿਕ ਤੱਕ, ਹਰੇਕ ਸਰੋਤੇ ਤੱਕ ਇਸ ਆਵਾਜ਼ ਨੂੰ ਪਹੁੰਚਾਉਣ, ਸਾਡੀ ਬੇਨਤੀ ਨੂੰ ਪਹੁੰਚਾਉਣ।
ਨਿੱਕੂ ਬਾਈ, ਆਪਾਂ ਦੇਖਿਆ ਜਾਵੇ ਵੱਡੇ ਦਿੱਗਜ ਜਿਹੜੇ ਨੇ ਉਰੇ ਦੇ ਕੈਂਡੀਡੇਟ ਨੇ, ਚਾਹੇ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕਰ ਲਈਏ, ਚਾਰ ਵਾਰ ਉਹ ਐਮਪੀ ਬਣੇ ਨੇ, ਇੱਕ ਪਾਸੇ ਹੁਣ ਧਰਮਵੀਰ ਗਾਂਧੀ ਨੇ, ਇਹ ਵੀ ਜਿੱਤੇ ਹੋਏ ਨੇ ਪਹਿਲਾਂ। ਲੱਗਦਾ ਕਿੱਥੇ ਇਹਨਾਂ ਨਾਲ ਟੱਕਰ ਕਿਵੇਂ ਦੇ ਪਾਉਂਗੇ ਯਾਰ? ਮਨ ਦੇ ਵਿੱਚ ਆਂਦਾ ਨਹੀਂ ਕਦੇ ਯਾਰ ਐਡੇ ਵੱਡੇ ਵੱਡੇ ਬੰਦੇ ਨੇ, ਇੰਨੇ ਨੇ ਇੱਕ ਲੱਖ ਡੇਢ ਲੱਖ ਦੇ ਕਰੀਬ ਵੋਟ ਜਿਹੜੀ ਆਜ਼ਾਦ ਵੀ ਪੈ ਗਈ ਸੀ, ਕਿਵੇਂ?
ਜਿਹੜਾ ਸੱਚ ਦਾ ਝੰਡਾ ਹੈ ਨਾ, ਇਹ ਚੱਕਣ ਵਾਸਤੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਸੱਚ ਕਦੇ ਮਰਦਾ ਨਹੀਂ। ਸਾਡਾ ਫਰਜ਼ ਹੈ ਆਵਾਜ਼ ਬੁਲੰਦ ਕਰਨਾ, ਅਸੀਂ ਆਵਾਜ਼ ਬੁਲੰਦ ਕਰਾਂਗੇ, ਬਾਕੀ ਵੋਟਰਾਂ ਨੇ ਦੇਖਣਾ। ਜਿੱਤਣਾ ਤਾਂ ਇੱਕ ਨੇ, ਵੱਡੀਆਂ ਪਾਰਟੀਆਂ ਦੀ ਜੇ ਗੱਲ ਕਰੀਏ, ਇੱਕ ਨੇ ਜਿੱਤਣਾ। ਜੇ ਵੱਡੀਆਂ ਵੱਡੀਆਂ ਪਾਰਟੀਆਂ ਬਾਕੀ ਹਾਰ ਸਕਦੀਆਂ ਨੇ, ਠੀਕ ਹੈ, ਚਿੰਤਾ ਤਾਂ ਉਹਨਾਂ ਨੂੰ ਲੱਗੀ ਪਈ ਹੈ, ਪਰ ਅਸੀਂ ਇਹ ਵਿਸ਼ਵਾਸ ਕਰਕੇ ਚੱਲਦੇ ਹਾਂ ਵੀ ਇਸ ਵਾਰ ਦੇ ਜਿਹੜੇ ਸਾਡੇ ਵੋਟਰ ਨੇ, ਉਹਨਾਂ ਨੇ ਆਜ਼ਾਦ ਉਮੀਦਵਾਰ ਉਨਾਸੀ ਚ ਜਿਤਾਇਆ ਸੀ ਪਟਿਆਲੇ ਨੇ ਆਜ਼ਾਦ ਉਮੀਦਵਾਰ ਭਾਈ ਅਤਿੰਦਰਪਾਲ ਸਿੰਘ, ਠੀਕ ਹੈ। ਉਸ ਤੋਂ ਬਾਅਦ ਹੁਣ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ khadoor sahib ਵਾਲਿਆਂ ਨੇ ਤਾਂ ਭਾਈ amritpal singh ਜੀ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ, ਕੀ ਦਾਸ ਨੂੰ ਉਹਨਾਂ ਦਾ ਸਾਥੀ ਬਣਾਉਣ ਵਾਸਤੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਕੀ ਪਾਰਲੀਮੈਂਟ 'ਚ ਤੁਸੀਂ ਸਾਨੂੰ ਭੇਜੋਗੇ? ਕੀ ਪਟਿਆਲਾ ਭੇਜੂਗਾ?
ਨਿੱਕੂ ਬਾਈ, ਪਰ ਅਕਸਰ ਹੀ ਲੋਕਾਂ ਦਾ ਸਵਾਲ ਰਹਿੰਦਾ, ਜਿਹੜੇ ਟਰੱਕਾਂ ਵਾਲੇ ਬਾਈ ਹੁੰਦੇ ਨੇ, ਜਿਵੇਂ ਡਰਾਈਵਰ ਹੁੰਦੇ, ਉਹਨਾਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਮਾਫ ਕਰਿਓ, ਇਹ ਵੀ ਗੱਲ ਕਹਿ ਰਹਿੰਦੇ ਆ, ਕਹਿੰਦੇ ਇਹ ਤਾਂ ਨਸ਼ੇੜੀ ਨੇ, ਨਸ਼ੇ ਦੇ ਆਦੀ ਨੇ, ਲਗਾਤਾਰ ਟਰੱਕਾਂ ਤੇ ਰਹਿੰਦੇ ਨੇ, ਤਾਂ ਕੋਈ ਚਾਹੇ ਗਲਤੀ ਕਿਸੇ ਹੋਰ ਦੀ ਹੋਵੇ ਪਰ ਟਰੱਕ ਵਾਲੇ ਨੂੰ ਮਾਰ ਦਿੰਦੇ ਨੇ ਫੜ ਕੇ। ਤੁਹਾਨੂੰ ਲੱਗਦਾ ਲੋਕ ਵਿਸ਼ਵਾਸ ਕਰ ਪਾਉਣਗੇ ਤੁਹਾਡੇ ਤੇ?
ਸਭ ਤੋਂ ਪਹਿਲਾਂ ਤਾਂ ਜਿਹੜੀ ਸਾਡੀ ਕਮਿਊਨਿਟੀ ਹੈ, ਉਹਨਾਂ ਦਾ ਵਿਸ਼ਵਾਸ ਸਾਡੇ ਤੇ ਬਣਿਆ ਹੋਇਆ ਵੀ ਅਸੀਂ ਹਮੇਸ਼ਾ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਆ ਰਹੇ ਹਾਂ। ਉਹ ਬਿਲਕੁਲ ਪਹਿਲਾਂ ਤਾਂ ਸਾਡਾ ਭਾਈਚਾਰਾ ਸਾਡੇ ਨਾਲ ਖੜਾ ਹੋਣਾ ਚਾਹੀਦਾ। ਉਸ ਤੋਂ ਬਾਅਦ ਤੁਸੀਂ ਨਾਗਰਿਕ, ਮੇਰੇ ਖਿਆਲ ਦੇ ਵਿੱਚ ਜਿੰਨੀਆਂ ਤੁਸੀਂ ਗੱਲਾਂ ਪੁੱਛਦੇ ਹੋ ਤੇ ਜਿਹੜੇ ਮੈਂ ਜਵਾਬ ਦਿੰਨਾ, ਬਿਲਕੁਲ ਉਹ ਕੰਨ ਨਾਲ ਸੁਣਨਗੇ, ਦਿਮਾਗ ਨਾਲ ਸੋਚਣਗੇ ਔਰ ਸਾਡੀ ਆਵਾਜ਼ ਉਹਨਾਂ ਦੇ ਦਿਲ ਤੱਕ ਜਾਊਗੀ। ਅਸੀਂ ਇਹ ਵਿਸ਼ਵਾਸ ਰੱਖਦੇ ਹਾਂ, ਕਿਉਂਕਿ ਪਿਛਲੀਆਂ ਪਾਰਟੀਆਂ ਨੇ ਝੂਠੀਆਂ ਗਰੰਟੀਆਂ, ਝੂਠੇ ਵਾਅਦੇ ਕੀਤੇ, ਅਸੀਂ ਕੋਈ ਝੂਠਾ ਵਾਅਦਾ ਨਾ ਕੀਤਾ ਤੇ ਨਾ ਕਰਨਾ। ਔਰ ਇਸ ਚੀਜ਼ ਦੀ ਤੁਹਾਨੂੰ ਦਿਲ ਪਾੜ ਕੇ ਨਹੀਂ ਦਿਖਾਇਆ ਜਾ ਸਕਦਾ ਵੀ ਸਾਨੂੰ ਜਿਹੜਾ ਵੀ ਐਮਪੀ ਫੰਡ ਰਿਲੀਜ਼ ਹੋਣਾ ਉਹਦੇ ਵਿੱਚ ਇੱਕ ਪੈਸੇ ਦੀ ਹੇਰ-ਫੇਰ ਨਹੀਂ ਹੋਊਗੀ। ਉਹ ਸਾਰੇ ਦਾ ਸਾਰਾ ਪੈਸਾ ਜਿਹੜਾ ਹੈਗਾ ਲੋਕ ਭਲਾਈ ਤੇ ਸਾਡੇ ਜ਼ਿਲ੍ਹੇ ਪਟਿਆਲੇ ਤੇ ਲੱਗੂਗਾ। ਘੱਗਰ ਦਰਿਆ ਹਰ ਵਾਰ ਆਉਂਦਾ ਤੇ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਤਬਾਹ ਕਰ ਜਾਂਦਾ। ਪਝੱਤਰ ਸਾਲ ਦੇ ਵਿੱਚ ਸਰਕਾਰਾਂ ਤੋਂ ਘੱਗਰ ਦਰਿਆ ਦੇ ਜਿਹੜੇ ਬੰਨ ਟੁੱਟ ਜਾਂਦੇ ਆ ਹੜ੍ਹ ਕਰਕੇ, ਉਹਦਾ ਅੱਜ ਤੱਕ ਹੱਲ ਨਹੀਂ ਇਹਨਾਂ ਤੋਂ ਕੀਤਾ ਗਿਆ। ਉਹਦਾ ਹੱਲ ਪਹਿਲ ਦੇ ਆਧਾਰ ਤੇ ਉਹਦਾ ਹੱਲ ਕਰਾਇਆ ਜਾਊਗਾ। ਕਿਸਾਨੀ ਮੁੱਦਿਆਂ ਦੇ ਉੱਤੇ ਗੰਭੀਰਤਾ ਨਾਲ ਵਿਚਾਰ ਕਰਵਾਇਆ ਜਾਊਗਾ। ਜੋ ਪੰਜਾਬ ਦਾ ਤੇ ਸੈਂਟਰ ਦਾ, ਇਹ ਜਿਹੜੀਆਂ ਸਾਡੀਆਂ ਲੋਕਲ ਸਰਕਾਰਾਂ ਨੇ, ਸਟੇਟ ਸਰਕਾਰਾਂ ਨੇ, ਇਹਨਾਂ ਨੇ ਬਹੁਤ ਵੱਡਾ ਫਰਕ, ਇੱਕ ਪਾੜਾ ਪਾਤਾ। ਇੱਕ ਪ੍ਰੇਮ ਪ੍ਰਸਤਾਵ ਮੇਰੇ ਵੱਲੋਂ ਲੈ ਕੇ ਪਾਰਲੀਮੈਂਟ 'ਚ ਪਹੁੰਚਿਆ ਜਾਊਗਾ ਔਰ ਮੌਜੂਦਾ ਜਿਹੜੀ ਵੀ ਸਰਕਾਰ ਉੱਥੇ ਬਣਨੀ ਹੈ, ਉਹਨਾਂ ਨੂੰ ਪੰਜਾਬ ਦੀ ਸੱਭਿਅਤਾ ਬਾਰੇ ਜਾਣੂ ਕਰਵਾਇਆ ਜਾਊਗਾ, ਪੰਜਾਬ ਦੀ ਆਰਥਿਕਤਾ ਬਾਰੇ ਜਾਣੂ ਕਰਵਾਇਆ ਜਾਊਗਾ ਵੀ ਇਹ ਜੁਝਾਰੂ ਕੌਮ ਹੈ ਜਿਹੜੀ ਜਿਹੜੀ ਪੁਰਾਣੇ ਸਮਿਆਂ ਤੋਂ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੀ ਕੌਮ ਹੈ, ਬਾਰਡਰਾਂ ਦੇ ਉੱਤੇ ਲੜਨ ਵਾਲੀ ਕੌਮ ਹੈ। ਹਰੇਕ ਮੁਸ਼ਕਲ ਆਪਦਾ ਭਾਵੇਂ ਪੰਜਾਬ ਤੇ ਆਵੇ, ਭਾਵੇਂ ਭਾਰਤ ਤੇ ਆਵੇ ਤੇ ਭਾਵੇਂ ਹੋਰ ਕਿਸੇ ਦੇਸ਼ਾਂ ਦੇ ਵਿੱਚ ਆਵੇ, ਖਾਲਸਾ ਏਡ ਵਰਗੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਨਾਮ ਹੈ ਸੇਵਾ ਭਾਵਨਾ ਲੈ ਕੇ। ਸਭ ਤੋਂ ਵੱਡੀ ਸੇਵਾ ਭਾਵਨਾ ਸਿੱਖ ਕੌਮ ਦੇ ਵਿੱਚ ਹੈਗੀ ਹੈ, ਠੀਕ ਹੈ। ਇਹ ਹਮੇਸ਼ਾ ਸੇਵਾ ਅਸੀਂ ਕਰਦੇ ਹੀ ਰਹਿਣਾ। ਤੋ ਅਸੀਂ ਸੰਗਤਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਇਹੀ ਕਰਾਂਗੇ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਦੇਣ।
ਨਿੱਕੂ ਬਾਈ, ਪੜ੍ਹੇ ਕਿੰਨਾ ਹੋਏ ਹੋ ਤੁਸੀਂ? ਅਕਸਰ ਦੇਖਿਆ ਜਾਂਦਾ ਕਿ ਜਿਹੜੇ ਡਰਾਈਵਰ ਹੁੰਦੇ ਆ ਘੱਟ ਪੜ੍ਹੇ ਲਿਖੇ ਹੁੰਦੇ ਆ, ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਗ੍ਰੈਜੂਏਟ ਹਾਂ ਜੀ ਮੈਂ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦਾ, ਤੇ ਮੇਰੀ ਜੰਪਲ ਜਿਹੜਾ ਹੈਗਾ ਮੈਂ ਪਟਿਆਲਾ ਦਾ ਹੀ ਹਾਂ। ਤੇ ਜੇ ਪਟਿਆਲੇ ਦੇ ਨਾਲ ਅਸੀਂ ਸ਼ੁਰੂ ਤੋਂ ਜੁੜੇ ਹੋਏ ਹਾਂ, ਅਦਾਲਤ ਬਾਜ਼ਾਰ ਸਾਡਾ ਤੋਪਖਾਨਾ ਗੇਟ ਪਹਿਲਾ ਘਰ ਸੀਗਾ, ਫਿਰ ਰਾਘੋ ਮਾਜਰੇ ਘਰ ਸੀਗਾ। ਜਿਹੜੀ ਸਟਾਰਟਿੰਗ ਦੀ ਮੇਰੀ ਸਟੱਡੀ ਸੀਗੀ, ਬ੍ਰਾਈਟ ਸਟਾਰ ਮਾਡਰਨ ਸਕੂਲ ਜਿਹੜਾ ਹੈਗਾ ਢੱਕ ਬਾਜ਼ਾਰ ਦੇ ਵਿੱਚ ਹੈਗਾ, ਦਲਦਲੀਆ ਚੌਂਕ ਕੋਲੇ। ਉਸ ਤੋਂ ਬਾਅਦ ਆਤਮਾ ਰਾਮ ਕੁਮਾਰ ਸਭਾ ਸਕੂਲ ਜਿਹੜਾ ਉੱਥੇ ਤਕਰੀਬਨ ਮੈਂ ਅੱਠਵੀਂ ਕਲਾਸ ਤੱਕ ਉੱਥੇ ਪੜ੍ਹਿਆ। ਬ੍ਰਾਈਟ ਸਟਾਰ ਸਕੂਲ ਤੱਕ ਮੈਂ ਅੱਠਵੀਂ ਤੱਕ ਪੜ੍ਹਿਆ। ਅੱਠਵੀਂ ਤੋਂ ਬਾਰ੍ਹਵੀਂ ਮੇਰੀ ਕੁਮਾਰ ਸਭਾ ਸਕੂਲ ਦੀ ਹੈ ਔਰ ਜਿਹੜੀ ਮੇਰੀ ਗ੍ਰੈਜੂਏਸ਼ਨ ਸੀਗੀ ਉਹ ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਦੀ ਹੈ ਗ੍ਰੈਜੂਏਸ਼ਨ ਮੇਰੀ। ਤੇ Truck ਚਲਾਉਣ ਮੈਂ ਉਸ ਤੋਂ ਦੋ ਸਾਲ ਪਹਿਲਾਂ ਲੱਗ ਗਿਆ ਸੀ। ਤਕਰੀਬਨ ਦਸ ਕੁ ਸਾਲ ਦੀ ਉਮਰ 'ਚੋਂ ਮੈਂ ਵਿਚਰ ਰਿਹਾ, ਕਿਉਂਕਿ ਮੇਰਾ ਪਿਤਾ ਪੁਰਖੀ ਕੰਮ ਸੀਗਾ। ਤੇ ਉਸ ਤੋਂ ਲੈ ਕੇ ਅੱਜ ਤੱਕ ਵੀ ਅਸੀਂ Truck ਚਲਾ ਰਹੇ ਹਾਂ, EMPLOYEES ਸਾਡੇ ਕੰਮ ਕਰਦੇ ਆ। ਬਟ ਸਾਨੂੰ ਦੇਖ ਕੇ ਮਤਲਬ ਕਈ ਵਾਰੀ ਮਾਯੂਸੀ ਫੀਲ ਹੁੰਦੀ ਹੈ ਵੀ ਸਾਡੀ ਆਮਦਨ ਦੇ ਸਰੋਤ ਜਿਹੜੇ ਘੱਟ ਨੇ, ਨਾ ਤਾਂ ਅਸੀਂ ਸਹੀ ਤਰੀਕੇ ਨਾਲ ਆਪਦੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ ਤੇ ਨਾ ਹੀ ਸਾਡੇ ਡਰਾਈਵਰ ਭਰਾ ਪੂਰੀਆਂ ਕਰ ਸਕਦੇ ਨੇ। ਉੱਤੋਂ ਜਿਹੜਾ ਸਮਾਜ ਹੈ ਉਹ ਸਾਡੇ ਡਰਾਈਵਰ ਭਰਾਵਾਂ ਦੇ ਨੂੰ ਮਤਲਬ ਇੱਕ ਮਾੜੀ ਨਿਗਾਹ ਨਾਲ ਦੇਖਦਾ ਵੀ ਇਹ ਡਰਾਈਵਰ ਹੈ, ਜਦ ਕਿ ਹਰੇਕ ਮੰਜ਼ਲ ਤੇ ਪਹੁੰਚਾਉਂਦਾ ਸਮਾਜ ਨੂੰ ਡਰਾਈਵਰ ਹੈ।
ਜੀ।
ਜੇ ਏਅਰਪੋਰਟ ਤੇ ਜਾਣਾ ਤਾਂ ਵੀ ਡਰਾਈਵਰ, ਐਂਬੂਲੈਂਸ ਚਲਾਉਣੀ ਹੈ ਤਾਂ ਵੀ ਡਰਾਈਵਰ ਨੇ, ਬੱਸ ਦੇ ਯਾਤਰੀਆਂ ਨੂੰ ਨੌਕਰੀਆਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਤੱਕ ਪਹੁੰਚਾਉਣਾ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਤਾਂ ਵੀ ਡਰਾਈਵਰ ਨੇ। ਕੋਈ ਵੀ ਨਾਗਰਿਕ ਨਾਗਰਿਕ ਮੈਨੂੰ ਇਹ ਦੱਸ ਦੇ ਵੀ ਡਰਾਈਵਰ ਦੀ ਜ਼ਿੰਦਗੀ ਦਾ ਉਨ ਡਰਾਈਵਰ ਦਾ ਰੋਲ ਜਿਹੜਾ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਹੈਗਾ। ਸਵੇਰੇ ਟੁੱਥ ਬਰੱਸ਼ ਜਿਹੜਾ ਪਹਿਲਾਂ ਕਰਦੇ ਆ, ਉੱਠ ਕੇ ਸਭ ਤੋਂ ਪਹਿਲਾਂ ਬਰੱਸ਼ ਕਰਦੇ ਆ, ਤੇ ਉਹ ਬਰੱਸ਼ ਪੇਸਟ ਉਹ ਜਿਹੜਾ ਹੁੰਦਾ ਉਹ Truck ਦੁਆਰਾ ਹੀ ਉਹਨਾਂ ਦੇ ਘਰ ਤੱਕ ਪਹੁੰਚਿਆ ਹੋਇਆ ਹੁੰਦਾ।
ਨਿੱਕੂ ਬਾਈ, ਇੱਕ ਪਾਸੇ ਤਾਂ ਤੁਸੀਂ ਲੋਕ ਸਭਾ ਦੀ ਚੋਣ ਲੜ ਰਹੇ ਹੈਗੇ ਹੋ, ਦੂਸਰੇ ਪਾਸੇ ਗੇੜੇ ਵੀ ਲੈ ਕੇ ਜਾਣੇ ਹੁੰਦੇ ਆ, ਪੰਦਰਾਂ ਪੰਦਰਾਂ ਦਿਨ ਕਈ ਵਾਰ ਮੁੜਿਆ ਨਹੀਂ ਜਾਂਦਾ ਹੈਗਾ। ਲੋਕਾਂ ਦੀ ਫਿਰ ਸੇਵਾ ਕਿਵੇਂ ਹੋਊਗੀ?
ਦੇਖ ਦੇਖੋ ਜੀ, ਇਸ ਤਰ੍ਹਾਂ ਮੇਰੇ ਕੋਲੇ ਹੋਰ ਵੀ Truck ਹੈਗੇ ਆ, ਕੁਛ Truck ਮੇਰੇ ਲੋਨ ਤੇ, ਦੋ ਤਿੰਨ Truck ਮੇਰੇ ਕੋਲੇ ਫ੍ਰੀ ਹੈ।
ਬਹੁਤ ਵੱਡਾ ਸਵਾਲ ਹੈ ਇਹ। ਜੀ
ਉਹ ਕਾਰੋਬਾਰ ਜਿਹੜਾ ਹੈਗਾ ਉਹ ਤਾਂ ਦੇਖੋ ਆਪਾਂ ਆਪਣੇ ਹੱਥੀਂ ਕਿਰਤ ਕਰਨੀ ਹੀ ਕਰਨੀ ਹੈ, ਬਟ ਜਦੋਂ ਸਾਨੂੰ ਲੋਕਾਂ ਨੇ, ਸਾਡੇ ਵੋਟਰਾਂ ਨੇ ਇਹ ਜ਼ਿੰਮੇਵਾਰੀ ਦੇਤੀ, ਜਦੋਂ ਸਾਨੂੰ ਐ ਮੈਂਬਰ ਪਾਰਲੀਮੈਂਟ ਬਣਾਤਾ, ਫਿਰ ਭਾਈ ਜਿੱਥੋਂ ਤਨਖਾਹ ਲੈਣੀ ਤੇ ਕੰਮ ਵੀ ਉਹਨਾਂ ਦਾ ਹੀ ਕਰਨਾ ਪੈਣਾ।
ਹੂੰ
ਤੇ ਅਸੀਂ ਫਿਰ ਇਹ ਕੰਮ ਸਾਡਾ ਸਾਈਡ ਚੱਲਦਾ ਰਹੂਗਾ ਤੇ ਉਹ ਜਿਹੜਾ ਹੈਗਾ ਭਾਈ ਜਨਤਾ ਦੀ ਸੇਵਾ ਜਿਹੜੀ ਹੈ, ਨੌਕਰੀ ਕਹੂੰਗਾ ਮੈਂ ਤਾਂ, ਸੇਵਾ ਸ਼ਬਦ ਤਾਂ ਜੇ ਮਹਾਰਾਜ ਕਰਾਵੇ ਵੀ ਮੈਂ ਆਪਦੀ ਤਨਖਾਹ ਤੋਂ ਉੱਪਰ ਜਾ ਕੇ ਕਰ ਸਕਾਂ, ਫਿਰ ਉਹ ਸੇਵਾ ਕਾਊਂਟ ਹੋਣੀ ਹੈ।
ਜੀ ਜੀ
ਅਦਰਵਾਈਜ਼ ਇਹ ਤਾਂ ਪਹਿਲੇ ਦਿਨ ਕਹਿਣ ਲੱਗ ਜਾਂਦੇ ਆ ਸੇਵਾ ਦਿਓ, ਸੇਵਾ ਕਰਾਂਗੇ। ਮੈਂ ਤੁਹਾਡੀ ਨੌਕਰੀ ਕਰੂੰਗਾ, ਮੈਂ ਭਾਰਤ ਦੀ ਨੌਕਰੀ ਕਰੂੰਗਾ।
ਨਿੱਕੂ ਬਾਈ, ਕਿਤੇ ਇਹ ਨਹੀਂ ਹੈਗਾ ਕਿਤੇ ਲੋਕਾਂ ਨੇ, ਯਾਰ ਦੋਸਤਾਂ ਨੇ ਫੂਕ ਫਾਕ ਛਕਾ ਕੇ ਤੁਹਾਨੂੰ ਖੜਾ ਦਿੱਤਾ, ਮੁੜ ਕੇ ਪਿੱਛੇ ਹਟ ਜਾਣ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਤਾਂ ਮੇਰੇ ਦਿਲ ਦਾ ਦਰਦ ਹੈ। ਮੈਨੂੰ ਮਤਲਬ ਸਰਕਾਰਾਂ ਦਾ ਜੋ ਰਵੱਈਆ ਹੈ ਨਾ, ਜਿਹੜੇ ਇਹਨਾਂ ਨੇ ਵਾਅਦੇ ਕਰਕੇ ਮੁੱਕਰੇ ਹੈ, ਔਰ ਅੱਜ ਇਸ ਵਾਰ ਵੀ ਸਾਨੂੰ ਟੈਂਡਰਿੰਗ ਨਹੀਂ ਕੀਤੀ ਗਈ। ਅਸੀਂ ਕਹਿੰਦੇ ਜਾਂ ਤਾਂ you truck union ਬਹਾਲ ਹੋਣੀ ਚਾਹੀਦੀ ਹੈ, ਅਸੀਂ ਰੇਟ ਆਪ ਡਿਸਾਈਡ ਕਰ ਦਈਏ, ਜਾਂ ਅਸੀਂ ਕਹਿੰਦੇ ਕਿਲੋਮੀਟਰ ਪਾਲਿਸੀ ਸਾਨੂੰ ਗਵਰਨਮੈਂਟ ਦੇ ਦੇ। ਓਵਰਲੋਡ ਇਹ ਨਹੀਂ ਬੰਦ ਕਰਦੇ। ਅਡਾਨੀ ਅੰਬਾਨੀ ਦੀਆਂ ਫੈਕਟਰੀਆਂ ਨੇ, ਸੀਮੈਂਟ ਫੈਕਟਰੀਆਂ, ਏ ਸੀ ਸੀ ਤੇ ਅੰਬੂਜਾ, ਉਹ ਓਵਰਲੋਡਿੰਗ ਕਰਵਾ ਰਹੇ ਆ ਬਹੁਤ ਵੱਡੇ ਪੱਧਰ ਦੇ ਉੱਤੇ। ਉਹ ਆਪਦਾ ਰੇਟ ਤਾਂ ਘਟਾ ਦਿੰਦੇ ਆ, ਬਟ Truck ਵਾਲੇ ਨੂੰ ਬਿਲਕੁਲ ਖਤਮ ਕਰ ਦਿੰਦੇ ਆ। ਠੀਕ ਹੈ, ਇਹ ਮੈਂ ਮੇਰਾ ਆਪਣਾ ਡਿਸੀਜਨ ਹੈ।
ਜੀ
ਪਹਿਲਾਂ ਪਰਿਵਾਰ ਨੇ ਰੋਕਿਆ, ਬਟ ਅੱਜ ਸਾਰਾ ਪਰਿਵਾਰ ਮੇਰੇ ਨਾਲ ਹੈ, ਕਿਉਂਕਿ ਜਦੋਂ ਇੱਕ ਅਸਾ ਆਪਣਾ ਇੱਕ ਐਸਟ ਜਿਹੜਾ ਹੈਗਾ ਦਸ ਸਾਲ ਦੇ ਵਿੱਚ Truck ਫ੍ਰੀ ਹੁੰਦਾ ਤਕਰੀਬਨ, ਜਦੋਂ ਅਸੀਂ ਐਸਟ ਵੇਚ ਰਹੇ ਹਾਂ, ਮੇਰੇ ਬੱਚਿਆਂ ਦੀ ਪ੍ਰਾਪਰਟੀ ਆ ਉਹ, ਹੈ ਨਾ।
ਬਹੁਤ ਵੱਡੀ ਗੱਲ ਹੈ ਕਿ Truck ਵੇਚ ਕੇ ਚੋਣ ਲੜਨੀ।
ਤੇ ਦੇਖੋ, ਹੋਰ ਮੈਂ ਹੁਣ ਇਸ ਤਰ੍ਹਾਂ ਨਹੀਂ ਕਰ ਸਕਦਾ ਨਾ ਵੀ ਮੈਂ ਜਾ ਕੇ ਕਿਸੇ ਤੋਂ ਮੰਗਾ।
ਜੀ
ਠੀਕ ਹੈ, ਪਹਿਲਾਂ ਤਾਂ ਅਸੀਂ ਸੋਚਿਆ ਸੀ ਵੀ ਨਾਅਰਾ ਲਾਵਾਂਗੇ ਵੀ ਨਾਲੇ ਸਾਨੂੰ ਵੋਟ ਦਿਓ ਤੇ ਨਾਲੇ ਸੌ ਦਾ ਨੋਟ ਦਿਓ। ਫਿਰ ਅਸੀਂ ਸੋਚਿਆ ਵੀ ਰਿਕਸ਼ਾ ਚਾਲਕ ਕਿਵੇਂ ਦਊਗਾ, ਫਿਰ ਸੋਚਿਆ ਵੀ ਨਾਲੇ ਸਾਨੂੰ ਵੋਟ ਦਿਓ ਤੇ ਨਾਲੇ ਦਸ ਦਾ ਨੋਟ ਦਿਓ। ਤੋ ਦੇਖਾਂਗੇ ਜਿਹੜੇ ਭਰਾ ਚੱਲਣ। ਬਾਕੀ ਸਾਡੇ ਕੋਲੇ ਇਸ ਤਰ੍ਹਾਂ ਤਾਂ ਹੈ ਨਹੀਂ ਵੀ ਅਸੀਂ ਬਹੁਤ ਜ਼ਿਆਦਾ ਹੀ ਖਰਚਾ ਕਰਨਾ, ਵੀ ਪੋਸਟਰ ਛਪਾਉਣਾ ਅਸੀਂ ਦਸ ਹਜ਼ਾਰ ਤੇ ਲਿਖਾਉਣਾ ਸੌ, ਠੀਕ ਹੈ ਨਹੀਂ।
ਜੀ
ਜੋ ਹੱਕ ਹਲਾਲ ਦੀ ਕਮਾਈ ਹੈ, ਮੈਂ ਹੱਕ ਹਲਾਲ ਦੀ ਕਮਾਈ ਆਪਦੀ ਕੀਤੀ ਹੋਈ ਲਾ ਕੇ ਇਹ ਚੋਣ ਲੜਨੀ ਹੈ।
ਜੀ
ਸਾਰੇ ਵੋਟਰਾਂ ਨੂੰ ਬੇਨਤੀ ਹੈ ਵੀ ਇਸ ਕਮਾਈ ਦੀ ਕਦਰ ਕਰਨ
ਲਾਸਟ ਸਵਾਲ ਰਹੂਗਾ ਨਿੱਕੂ ਬਾਈ ਕਿ ਬਹੁਤ ਸਾਰਿਆਂ ਦੇ ਹੁੰਦੇ ਕਿ ਜਿਹੜੇ ਆਜ਼ਾਦ ਉਮੀਦਵਾਰ ਹੁੰਦੇ ਆ, ਉਹ ਲਾਸਟ ਸਮੇਂ ਜਿਹੜਾ ਹੈਗਾ ਉਹ ਬੈਠ ਜਾਂਦੇ ਨੇ, ਚਾਹੇ ਕੋਈ ਪੈਸੇ ਲੈ ਕੇ ਬੈਠੇ ਜਾਂ ਜਿਸ ਤਰ੍ਹਾਂ ਵੀ ਕੋਈ ਵੱਡਾ ਪ੍ਰੈਸ਼ਰ ਹੋ ਜਾਂਦਾ ਹੈਗਾ।
ਜੀ।
ਲੱਗਦਾ ਕਿ ਨਿੱਕੂ ਨੂੰ ਵੀ ਕੋਈ ਬਿਠਾ ਸਕਦਾ ਹੈਗਾ ਪੈਸੇ ਪੂਸੇ ਲੈ ਕੇ, ਮੁੜ ਕੇ ਬਾਅਦ 'ਚ ਗੱਲ ਹੋਵੇ?
ਨਾ ਨਿੱਕੂ ਬਰਾੜ ਬਕਾਊ ਹੈ ਤੇ ਨਾ ਝੁਕਾਊ ਹੈ। ਜੇ ਕਿਸੇ ਨੇ ਇਹੋ ਜਿਹਾ ਹੱਲ ਕਰਨਾ, ਗੋਲੀ ਮਰਵਾ ਸਕਦਾ ਮੇਰੇ, ਅਦਰਵਾਈਜ਼ ਤੁਹਾਡੇ ਸਾਹਮਣੇ ਆ ਜਾਣਾ। ਜੇ ਕਿਸੇ ਨੇ ਮੁੱਲ ਪਾ ਕੇ ਦੇਖਣਾ, ਮੁੱਲ ਪਾ ਕੇ ਦੇਖ ਲਵੇ ਵੀ ਇਹ ਵਿਕਦਾ ਜਾਂ ਨਹੀਂ, ਔਰ ਵਾਇਰਲ ਵੀ ਕਰੇ ਬਾਅਦ ਚ ਆ ਕੇ ਵੈਸੇ ਨਿੱਕੂ ਬਰਾੜ ਖਰੀਦ ਲਿਆ।
ਜੀ।
ਇਸ ਤਰ੍ਹਾਂ ਦੀ ਕੋਈ ਪੋਸਿਬਿਲਿਟੀ ਨਹੀਂ ਹੈਗੀ। ਅਸੀਂ ਆਪਣੀ ਕਮਿਊਨਿਟੀ ਦੀ ਆਵਾਜ਼ ਚੱਕਣੀ ਹੈ। ਜੇ ਸੈਂਟਰ ਆ ਕੇ ਸਾਨੂੰ ਕਹਿ ਦੇ ਵੀ ਲਓ ਜੀ, ਤੁਹਾਡੀਆਂ ਆਹ ਮੰਗਾਂ ਅਸੀਂ ਮੰਨ ਲਈਆਂ, ਤੁਹਾਡੇ ਘੱਗਰ ਦਰਿਆ ਦਾ ਵੀ ਅਸੀਂ ਹੱਲ ਕਰਤਾ, ਜੋ ਸਾਡਾ ਮੈਨੀਫੈਸਟੋ ਕਹਿੰਦਾ, ਜੋ ਲੋਕ ਹਿੱਤ ਦੇ ਵਿੱਚ ਹੈਗਾ, ਉਹ ਸਾਰੀਆਂ ਮੰਗਾਂ ਜਿਹੜੀ ਪਾਰਟੀ ਆ ਕੇ ਪੂਰੀਆਂ ਕਰਕੇ ਕੰਮ ਸ਼ੁਰੂ ਕਰਵਾਉਂਦੀ ਹੈ, ਫਿਰ ਇੱਕ ਚਾਂਸ ਹੈ ਕਿ ਕੋਈ ਸਾਡਾ ਏਮ ਤਾਂ ਲੋਕਾਂ ਦਾ ਭਲਾ ਕਰਨਾ ਹੈ, ਠੀਕ ਹੈ, ਤਾਂ ਹੋ ਸਕਦਾ। ਅਦਰਵਾਈਜ਼ ਜੇ ਇੱਥੇ ਦੀਆਂ ਪਾਰਟੀਆਂ ਆ ਕੇ ਮੈਨੂੰ ਕੁਝ ਕਹਿਣ, ਇਹਨਾਂ ਨੇ ਪਹਿਲਾਂ ਵਾਅਦੇ ਬੜੇ ਕੀਤੇ, ਅੱਜ ਤੱਕ ਨਹੀਂ ਪੂਰੇ ਕੀਤੇ, ਤਾਂ ਹੁਣ ਵੋਟ 'ਚ ਖੜੇ ਹੋਣ ਕਰਕੇ ਕਰਨ ਵਾਅਦੇ, ਤਾਂ ਮੈਂ ਤਾਂ ਉਹਨੂੰ ਬਲਫ ਸਮਝੂੰਗਾ, ਮੈਂ ਵਿਸ਼ਵਾਸ ਨਹੀਂ ਕਰਨ ਲੱਗਿਆ ਇਹਨਾਂ ਦੇ ਉੱਤੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਨਿੱਕੂ ਬਰਾੜ, ਜੋ ਕਿ ਆਜ਼ਾਦ ਉਮੀਦਵਾਰ ਪਟਿਆਲੇ ਤੋਂ ਲੜ ਰਿਹਾ ਹੈ। ਬਹੁਤ ਮਨ ਦੇ ਵਿੱਚ ਗੱਲਾਂ ਨੇ ਜਿਹੜੀਆਂ ਇਹ ਪੂਰੀਆਂ ਕਰਨਾ ਚਾਹੁੰਦੇ ਆ, ਚਾਹੇ ਉਹ ਟਰੱਕ ਡਰਾਈਵਰ ਭਰਾਵਾਂ ਦੀ ਹੋਵੇ ਤਾਂ ਚਾਹੇ ਆਮ ਘੱਗਰ ਦਰਿਆ ਦੀ ਹੋਵੇ, ਕਿਉਂਕਿ ਲਗਾਤਾਰ ਪਾਣੀ ਨੂੰ ਲੈ ਕੇ ਪਟਿਆਲੇ ਦੇ ਵਿੱਚ ਲਗਾਤਾਰ ਹੜ੍ਹ ਆਉਂਦੇ ਆ, ਤਾਂ ਬਹੁਤ ਵੱਡੀਆਂ ਵੱਡੀਆਂ ਮਨ ਦੇ ਵਿੱਚ ਇੱਛਾਵਾਂ ਨੇ ਕਿ ਜੇ ਅਗਰ ਮੈਂ ਲੋਕ ਸਭਾ ਦੇ ਵਿੱਚ ਪਹੁੰਚਦਾ ਹੈਗਾ ਤਾਂ ਪਟਿਆਲੇ ਦੀ ਜਿਹੜੀ ਆ ਨੁਹਾਰ ਬਦਲ ਦਾਂਗਾ। ਪਟਿਆਲੇ ਦੇ ਜੰਮਪਲ ਨੇ ਔਰ ਟਰੱਕ ਟਰੱਕ ਜਿਹੜਾ ਵੇਚਿਆ ਆਪਣਾ ਔਰ ਜਿਹੜਾ ਹੈਗਾ ਚੋਣਾਂ ਦੇ ਵਿੱਚ ਖਰਚਾ ਕਰ ਰਹੇ ਨੇ, ਇਸ ਚੀਜ਼ ਨੂੰ ਲੈ ਕੇ ਬਹੁਤ ਵੱਡੀ ਗੱਲ ਹੈਗੀ ਹੈ ਕਿ ਆਪਣਾ ਟਰੱਕ ਵੇਚ ਕੇ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਅੱਗੇ ਲਿਆਉਣ ਦੇ ਲਈ ਨਿੱਕੂ ਬਰਾੜ ਜਿਹੜਾ ਹੈਗਾ ਅੱਜ ਤੁਰ ਪਿਆ ਹੈਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਪਟਿਆਲਾ ਦੇ ਵਿੱਚ ਇੱਕ ਟਰੱਕ ਵਾਲਾ ਬਾਈ ਜਿਹੜਾ ਹੈਗਾ ਉਹ ਵੀ ਹੁਣ ਲੋਕ ਸਭਾ ਚੋਣ ਜਿਹੜਾ ਉਹ ਲੜਨ ਜਾ ਰਿਹਾ ਹੈਗਾ।